ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖੋ ਤੁਸੀਂ ਤੇ ਐਸਐਸਬੀ ਬਠਿੰਡਾ ਮਨੀਤ ਕੌਂਡਲ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾ ਤੇ ਪੁਲਿਸ ਕਪਤਾਨ ਸਿਟੀ ਬਠਿੰਡਾ ਨਰਿੰਦਰ ਸਿੰਘ ਤੇ ਸਰਬਜੀਤ ਸਿੰਘ ਬਰਾੜ ਡੀਐਸਪੀ ਸਿਟੀ 2 ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ ਮੁਕਫਸਰ ਥਾਣਾ ਸਿਵਲ ਲਾਈਨ ਬਠਿੰਡਾ ਤੇ ਪੀਸੀਆ ਟੀਮ ਦੇ ਵੱਲੋਂ ਮੁਸਤੈਦੀ ਦੇ ਨਾਲ ਕੰਮ ਕਰਦੇ 21 ਸਤੰਬਰ ਨੂੰ ਥਾਣਾ ਸਿਵਲ ਲਾਈਨ ਬਠਿੰਡਾ ਦੀ ਟੀਮ ਜਦੋਂ ਗਸ਼ਤ ਕਰ ਰਹੀ ਸੀ ਉਸ ਦੇ ਦਰਮਿਆਨ ਇੱਕ ਸ਼ੱਕੀ ਵਿਅਕਤੀ ਜੋ ਕਿ ਪਾਵਰ ਹਾਊਸ ਦੇ ਨੇੜੇ ਨਜ਼ਰ ਆਉਂਦੇ ਨੇ ਤਾਂ ਇਸੇ ਦਰਮਿਆਨ ਮੁਖਬਰੀ ਹੋਈ ਕਿ ਗੁਰਸੇਵਕ ਸਿੰਘ ਤੇ ਸੁਖਵੀਰ ਸਿੰਘ ਜੋ ਕਿ ਇੱਥੇ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ ਤੇ ਅੱਜ ਵੀ ਚੋਰੀ ਹੋਈ ਮੋਟਰਸਾਈਕਲ ਸਮੇ ਚਿਲਡਰਨ ਪਾਰਕ ਤੇ ਜਲੇਬੀ ਚੌਂਕ ਦੇ ਕੋਲ ਘੁੰਮਦੇ ਫਿਰਦੇ ਨੇ ਜਿਸ ਤੋਂ ਬਾਅਦ ਚੋਰੀ ਕੀਤੀ ਹੋਈ ਮੋਟਰਸਾਈਕਲਾਂ ਜਣੇ ਇਹਨਾਂ ਨੂੰ ਕਾਬੂ ਕੀਤਾ ਜਾ ਸਕਦਾ ਸੀ ਤੇ ਇਸੇ ਦਰਮਿਆਨ ਹੀ ਰੇਡ ਕੀਤੀ ਗਈ ਤੇ ਚੋਰੀ ਦੇ ਮੋਟਰਸਾਈਕਲ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਪੁਲਿਸ ਵੱਲੋਂ ਇਹਨਾਂ ਦੋਵਾਂ ਤੇ ਕਾਰਵਾਈ ਕਰਦਿਆ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਮਾਨਯੋਗ ਐਸਐਸਪੀ ਉਮੀਦ ਕੌਂਟਰ ਆਈਪੀਐਸ ਐਸਐਸਪੀ ਬਠਿੰਡਾ ਉਹਨੇ ਦਿਸ਼ਾ ਨਿਰਦੇਸ਼ ਡੇਟ ਐਸਐਫਪੀ ਬਠਿੰਡਾ ਪੁਲਿਸ ਦੀ ਟੀਮ ਹੈ ਜਿਹੜੀ ਉਹ ਵਕ ਵਕ ਸਮੇਂ ਤੇ ਸੀਕ੍ਰੀਟ ਇਨਫੋਰਮੇਸ਼ਨ ਦੇ ਅਦਰਵਾਇਜ਼ ਵੀ ਚੈਕਿੰਗ ਵੀ ਕਰਦੀ ਹੈ ਤੇ ਉਸ ਸਮੇਂ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਤੇ ਪੀਸੀਆਰ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਦੋ ਵਿਅਕਤੀ ਨੇ ਗੁਸੇਵਕ ਸੇਕ ਕੁ ਸੁਖਵੀਰ ਸਿੰਘ ਹੈ ਜਿਨ੍ਹਾਂ ਕੋਲੋਂ ਅਗਰ ਰੇਡ ਕੀਤੀ ਜਾਵੇ ਤਾਂ ਚੋਰੀ ਦਾ ਮੋਟਰਸਾਈਕਲ ਵਗੈਰਾ ਬਰਾਮਦ ਹੋ ਸਕਦਾ ਕਿਉਂਕਿ ਆਦੀ ਨੇ ਮੋਟਰਸਾਈਕਲ ਚੋਰੀ ਕਰਨ ਦੇ ਤੇ ਜਿਸ ਦੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਸਿਵਲ ਲਾਈਨ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਜੀ ਮੁਕੱਦਮਾ ਦਰਜ ਕਰਕੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋਨੋਂ ਦੋਸ਼ੀਆਂ ਤੋਂ ਜਿਹੜੇ ਹੁਣ ਤੱਕ ਕੁੱਲ 11 ਮੋਟਰਸਾਈਕਲ ਬਰਾਮਦ ਕੀਤੇ ਗਏ ਹਾਂਜੀ ਜਿਹੜਾ ਇਹਨਾਂ ਜੋ ਦੋਸ਼ੀ ਗੁਰ세ਵਕ ਸਿੰਘ ਹੈਗਾ ਜੀ ਇਸ ਤੇ ਜੋ ਹੁਣ ਹੁਣ ਤੱਕ ਪ੍ਰੀਲਿਮਿਨਰੀ ਫਾਈਨਡਿੰਗ ਸਾਹਮਣੇ ਆਇਆ ਵੀ ਇਸ ਤੇ ਕੁੱਲ 6 ਮੁਕਦਮੇ ਦਰਜ ਨੇ ਤੇ ਮੋਟਰਸਾਈਕਲ ਜਿਹੜੇ ਮੁਕਦਮੇ ਹਨ ਜੋ ਆਕਸਾਈਜ਼ ਦੇ ਐਨਡੀਪੀਐਸ ਦੇ ਜਾਂ ਚੋਰੀ ਦੇ ਇਦਾਂ ਦੇ ਮੁਕਦਮੇ ਦਰਜ ਨੇ ਜੀ ਇਹਨਾਂ ਨੇ ਜਿਹੜੇ ਇਹ ਬਠਿੰਡੇ ਸ਼ਹਿਰ ਤੋਂ ਜਨਰਲੀ ਇਹ ਕੋਟਲੀਆ ਬੰਦੂ ਦੇ ਰਹਿਣ ਵਾਲੇ ਹੈਗੇ ਨੇ ਜੀ ਇੱਥੇ ਜੋ ਬਠਿੰਡੇ ਆਉਂਦੇ ਸੀ ਸ਼ਹਿਰ ਤੋਂ ਹੀ ਵਕ ਵਕ ਜਗਾਵਾਂ ਤੋਂ ਇਹਨਾਂ ਨੇ ਚੋਰੀ ਦਿੱਤੇ ਰਹਿਗੇ ਮੋਟਰਸਾਈਕਲ ਤੇ ਉਸ ਦਿਨ ਵੀ ਇਹਨਾਂ ਨੇ ਇਹਨਾਂ ਦੀ ਪਲੈਨਿੰਗ ਕੀਤੀ ਸੀ ਕਿ ਮੋਟਰਸਾਈਕਲ ਜਿਵੇਂ ਇਕੱਠੇ ਕਰਕੇ ਤੇ ਬਟ ਉਸ ਤੋਂ ਪਹਿਲਾਂ ਹੀ ਇਨਸਪੈਕਟਰ ਰਜੋਸ਼ ਸਿੰਘ ਥਾਣਾ ਐਸਐਚਓ ਸਿਵਲ ਲਾਈਨ ਤੇ ਪੀਐਸਏ ਸੰਜੀਵ ਇਚਾਰਜ ਪੀ ਸੀ ਇਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਟੋਟਲ 11 ਮੋਟਰਸਾਈਕਲ ਕਵਰ ਫ੍ਰੇਮ ਹਸਕੀ ਹਾਂਜੀ ਇਹ ਪਹਿਲੇ ਮੋਰਸਾਂ ਨੇ ਕਿਤੋਂ ਕਵਰ ਫਾਇਡੀ ਇਹ ਜਿਵੇਂ ਇਹਨਾਂ ਦੇ ਨੇ ਵਕਫ ਵਕਤ ਕਾਣੇ ਸੀਗੇ ਜੀ ਕਿਤੇ ਕੋਈ ਭਾਗੂ ਰੋਡ ਤੇ ਖੜਾ ਕਰ ਦਿੰਦੇ ਸੀ ਜਾਂ ਕੋਈ ਸੁੰਨੀ ਜਗ੍ਹਾ ਤੇ ਖੜਾ ਕਰ ਦਿੰਦੇ ਸੀਗੇ ਤੇ ਉਦਾਂ ਹੀ ਇਹਨਾਂ ਜੋ ਜੋ ਇਹਨਾਂ ਨੇ ਜਿੱਦਾਂ ਜਿੱਦਾਂ ਇਨਫੋਰਮੇਸ਼ਨ ਦਿੱਤੀ ਸੀ ਸ਼ਹਿਰ ਦੇ ਏਰੀਏ ਤੋਂ ਹੀ ਆਸ-ਪਾਸੋਂ ਤਕਰੀਬਨ ਸ ਹਾਂਜੀ ਇਹਨਾਂ ਦਾ ਮਾਡਲ ਸਪਰਿੰਟੀ ਜਿਹੜਾ ਹੈਗਾ ਕਿ ਜਨਰਲੀ ਇਹ ਟਾਰਗੇਟ ਕਰਦੇ ਸੀ ਜਿਹੜੇ ਪੁਰਾਣੇ ਮੋਟਰਸਾਈਕਲ ਹੁੰਦੇ ਨੇ ਕੋਈ ਸਪਲੈਂਡਰ ਹੋ ਗਿਆ ਪਲਟੀਨਾ ਹੋ ਗਿਆ ਜਿਹੜੇ ਥੋੜੇ ਜਿਹਾ ਪੁਰਾਣੇ ਹੋ ਜਾਂਦੇ ਨੇ ਕਿਉਂਕਿ ਇਹਨਾਂ ਕੋਲੇ ਚਾਬੀਆਂ ਹੁੰਦੀਆਂ ਤੇ ਜੋ ਕਿ ਜਨਰਲੀ ਇਹ ਦੇਖਣ ਦੇ ਵਿੱਚ ਆਇਆ ਕਿ ਉਹ ਚਾਬੀ ਤਕਰੀਬਨ ਹਰੇਕ ਪੁਰਾਣੇ ਮੋਟਰਸਾਈਕਲ ਤੋਂ ਲੱਗ ਜਾਂਦੀ ਹੈ ਜੀ ਤੇ ਜਿਵੇਂ ਕੋਈ ਕਿਸੇ ਨੇ ਆਉਣਾ ਇੱਥੇ ਤੇ ਆਪਦਾ ਸੈਲਫ ਲਾ ਕੇ ਤੇ ਮੋਟਰਸਾਈਕਲ ਸਟਾਰਟ ਕਰਕੇ ਲੈ ਜਾਏ ਜੀ ਕਿਸੇ ਚਲੇਸੀ ਤਰ੍ਹਾਂ ਉਹ ਸੰਪਰਕ ਜਾਈਗਾ ਤੇ ਕੌਣ ਬੰਦਾ ਜਿਹਨੂੰ ਵੇਚਣ ਦੀ ਪਤਾ ਬਿਲਕੁਲ ਉਸ ਉਸ ਐਂਗਲ ਤੇ ਅਸੀਂ ਹਜ ਤਾਂ ਹੁਣ ਅਸੀਂ ਇਹਦੇ ਵਿੱਚ ਅੱਗੇ ਦਾ ਫਾਰਵਰਡ ਲਿੰਕ ਹੈ ਜਿਹੜਾ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਇਹ ਕਿਉਂਕਿ ਅਗਰ ਉਦਾਂ ਦੀ ਕਿਸੇ ਵੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਉਹਨੂੰ ਵੀ ਆਤਮਕਦਮੇ ਇਨੋਰੇਟ ਕੀਤਾ ਜਾਵੇ ਸੈਂਸਿਟੀਵਿਟੀ ਦੇ ਸਬੰਧ ਦੇ ਵਿੱਚ ਚੋਰੀ ਹੋ ਗਈ ਜਦੋਂ ਇਹ ਚਲੇ ਗਿਆ ਤਾਂ ਵੀ ਮੋਟਰਸਾਈਕਲ ਦੇਖੋ ਜੀ ਇਹਨੇ ਵੱਖ-ਵੱਖ ਆ ਬਟ ਮੋਸਟਲੀ ਜਿਹੜੇ ਮੋਟਰਸਾਈਕਲ ਨੇ ਰੀਸੈਂਟ ਸਮੇਂ ਦੀ ਹੈਗੇ ਨੇ ਜੀ ਕਿਉਂਕਿ ਏਦਾਂ ਕਿਉਂਕਿ ਜਨਰਲ ਜੋ ਪ੍ਰੀਲਿਮਰੀ ਹੇਠ ਤੱਕ ਸਾਹਮਣੇ ਆਏ ਇਹਨਾਂ ਦਾ ਬੋਰਡਰ ਪ੍ਰੋਫੈਨਡ ਹੀ ਰਹਿੰਦਾ ਹੈਗਾ ਕਿ ਜਿਵੇਂ ਮੋਟਰਸਾਈਕਲ ਚੋਰੀ ਕੀਤੀ ਪੰਜ ਇਕੱਠੇ ਹੋ ਗਏ ਉਹ ਸੇਲ ਕਰ ਦਿੰਦੇ ਸੀਗੇ ਸਰ ਜੇ ਕਿਸੇ ਸੰਦੇ ਸੇਲ ਲੱਗਦੀ ਆ ਉਹਦੇ ਤੋਂ ਆਪਣੀ ਚੈੱਕ ਆ ਕਰਨੀ ਚਾਹੀਦੀ ਉਹ ਤਾਂ ਆਮ ਤੌਰ ਤੇ ਚੋਰ ਫੜੇ ਜਾਂਦੇ ਨਹੀਂ ਬਿਲਕੁਲ ਬਿਲਕੁਲ ਸਾਡੇ ਹੁਣ ਇਸ ਮੁਕਦਮੇ ਦੇ ਵਿੱਚ ਵੀ ਇਸ ਧਿਆਨ ਦੇ ਵਿੱਚ ਆਇਆ ਹੈਗਾ ਜੀ ਤੇ ਇਸ ਚੀਜ਼ ਨੂੰ ਅਸੀਂ ਹੁਣ ਬਹੁਤ ਅੱਗੇ ਤੋਂ ਵੀ ਧਿਆਨ ਰੱਖਾਂਗੇ ਇੰ ਇਹਨੂੰ ਜਿੱਦਾਂ ਹੁਣ ਇਹ ਇਹ ਦੋ ਜਣੇ ਹੈਗੇ ਜਿਹਨਾਂ ਦੇ 6 ਮੁਕੱਦਮੇ ਦਰਦ ਨੇ ਜਿਹੜੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ ਧਾਰਾ 111 112 ਬੀਐਨਐਸ ਹੈਗਾ ਉਹਨਾਂ ਦਾ ਇਹਦੀ ਕਾਫੀ ਸਟ੍ਰਿੰਜੈਂਟ ਪ੍ਰੋਵੀਜ਼ਨ ਹੋ ਜਾਂਦੇ ਉਮਰ ਕੈਦ ਤੱਕ ਦੀ ਸਜ਼ਾ ਹੈਗੀ ਅਸੀਂ ਉਹ ਸਾਰੇ ਪ੍ਰੋਵੀਜ਼ਨ ਇਹਨਾਂ ਦੇ ਖਿਲਾਫ ਬਿਲਕੁਲ ਯੂਜ਼ ਕਰਾਂਗੇ ਜਿਹੜੀ ਅਗੀਆਂ ਅਫਸਰਾਂ ਦੀ ਤਸਵੀਰ ਤੁਹਾਨੂੰ ਦਿੱਤੀ ਮੋਟਰਸਾਈਕਲ ਦੇਖੋ ਆਪਦੇ ਘਰੇ ਵੀ ਲੈ ਜਾਂਦੇ ਸੀਗੇ ਕਿਉਂਕਿ ਮੂਵਮੈਂਟ ਅਸਤੇ ਵੀ ਯੂਜ਼ ਕਰਦੇ ਸੀਗੇ ਜਾਂ ਇਹਨਾਂ ਦੇ ਕਈ ਜਗ੍ਹਾ ਸ਼ਹਿਰ ਦੇ ਵਿੱਚ ਕੋਈ ਸੁੰਨੀ ਜਗ੍ਹਾ ਹੁੰਦੀ ਉੱਥੇ ਵੀ ਖੜਾ ਕਰ ਜਾਂਦੇ ਸੀਗੇ ਤਾਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਦਾ ਇਹੀ ਟਾਰਗੇਟ ਹੁੰਦਾ ਸੀਗਾ ਵੀ ਥੋੜੇ ਜਿਹੇ ਮੋਟਰਸਾਈਕਲ ਚੋਰੀ ਹੋਏ ਤੋਂ ਦੂਦੂਰ ਆਪਣਾ ਵੇਚਦੇ ਹਾਂ ਸਰ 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 ਕਿਹੜੇ ਆਪਨੇ ਬਾਸਟੈਂਡ ਦੇ ਲੱਗੋ ਡਾਇਰਿਵ ਦੇ ਸਟੈਂਡ ਬਣੇ ਹੋਏ ਆ ਜਾਂ ਹੋਮੋ ਸਟੈਂਡ ਹੁੰਦਾ ਆਮ ਤੌਰ ਤੇ ਕਿ ਮੋਟਰਸਾਈਕਲ ਦੋ ਦੋ ਵੀ ਕਹਿੰਦੇ ਹੋਏ ਖੜੇ ਹੋਏ ਰਹੇਗੇ ਹੋਰ ਨਵਰੀ ਕੀ ਉਹ ਵੀ ਅਸੀਂ ਦੇਖੋ ਅਸੀਂ ਨਾ ਵੱਖ-ਵੱਖ ਸਮੇਂ ਤੇ ਤੁਹਾਡੇ ਵੀ ਸਾਰੇ ਧਿਆਨ ਸਾਡੇ ਕਾਸ ਆਪਰੇਸ਼ਨ ਚੱਲਦੇ ਨੇ ਸਰਚ ਆਪਰੇਸ਼ਨ ਚੱਲਦੇ ਨੇ ਉਦੋਂ ਜਿਹੜੇ ਅਸੀਂ ਬੱਸ ਸਟੈਂਡ ਦੇ ਪ੍ਰਾਈਵੇਟ ਸਟੈਂਡ ਹੁੰਦੇ ਨੇ ਚੈਕਿੰਗ ਕਰਦੇ ਆ ਉਹਦੇ ਵਿੱਚ ਜਨਰਲੀ ਅਸੀਂ ਇਨਸ਼ੋਰ ਕਰਦੇ ਆ ਵੀ ਜਿਹੜਾ ਮੋਟਰਸਾਈਕਲ ਉੱਥੇ ਖੜਾ ਹੁੰਦਾ ਤਾਂ ਜੋ ਉੱਥੇ ਟਿਕਟ ਪਰਚੀ ਕੱਢਦੇ ਆ ਉਹ ਚਲੋ ਟਿਕਟ ਹੋਵੇ ਚਲੋ ਜੇ ਤਾਂ ਪਰਚੀ ਹੈਗੀ ਉਸ ਨੰਬਰ ਦਾ ਨੋਟ ਆ ਫਿਰ ਤਾਂ ਐਕਸੈਪਰੇਟ ਇਸ਼ੂ ਆ ਬਟ ਅਗਰ ਕੋਈ ਇਦਾਂ ਦਾ ਕੋਈ ਉਹਨਾਂ ਕੋਲ ਨਾ ਹੋਵੇ ਤੇ ਲਵਾਰਸ ਮੋਟਰਸਾਈਕਲ ਖੜਾ ਹੋਵੇ ਤਾਂ ਉਹਦੇ ਅਸੀਂ ਉਹਨੂੰ 102 ਤੈਸ ਤੋਂ ਕਬਜ਼ੇ ਲੈ ਜਾਂਦੇ ਪਰ ਨੇ ਉਹ ਮੈਂ ਉਹ ਹੀ ਤੋਂ ਦੱਸੀ ਜਾਂਦਾ ਨਾ ਦੇਖੋ ਅਗਰ ਕੋਈ ਇੱਕ ਬੰਦਾ ਮੋਟਰਸਾਈਕਲ ਆਪਣਾ ਖੜਾ ਕਰ ਗਿਆ ਜੀ ਤਾਂ ਉਹਨੇ ਉਦਾਂ ਦੀ ਕੋਈ ਪਰਚੀ ਲੈ ਗਿਆ ਤਾਂ ਉਹਨੇ ਰੈੱਡ ਪੇ ਕਰਨਾ ਹੈਗਾ ਉਹਦੇ ਵਿੱਚ ਇਦਾਂ ਨਹੀਂ ਹਾਂ ਅਗਰ ਕੋਈ ਸਾਡੇ ਧਿਆਨ ਚ ਆਉਂਦਾ ਕਿ ਚੋਰੀ ਦਾ ਹੈ ਜਾਂ ਲਵਾਰਸਾ ਫਿਰ ਅਸੀਂ ਜ਼ਰੂਰ ਕਾਰਵਾਈ ਕਰਾਂਗੇ ਇੱਕ ਸਰ ਲਿਸ਼ਾ ਬਜੇ ਨਾ ਕਰਦੇ ਦੇਖੋ ਇਹਨਾਂ ਦੇ ਅਗਰ ਪ੍ਰੀਲਿਮਿਨਰੀ ਜੋ ਚੀਜ਼ ਸਾਹਮਣੇ ਆਈ ਹੈ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈ ਜੀ ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਵੀ ਦਰਜ ਹੈ ਤਾਂ ਆਪਾਂ ਪ੍ਰੀਲਿਮਿਨਰੀ ਕਹਿ ਸਕਦੇ ਹਾਂ ਵੀ ਇਦਾਂ ਦੀ ਐਕਟੀਵਿਟੀ 'ਚ ਵੀ ਇਨਵੋਲਡ ਰਹਿੰਦੇ ਆ ਬਾਕੀ ਫਿਰ ਵੀ ਅਸੀਂ ਸਾ ਦੇਖੋ ਬੋਰਡ ਕੋਲ ਨੰਬਰ ਤੇ ਹੀ ਸਾਹਮਣੇ ਆਇਆ ਕਿ ਥੋੜੇ ਥੋੜੇ ਪੈਸੇ ਪਿੱਛੇ ਹੀ ਵੇਚ ਦਿੰਦੇ ਆ ਕੋਈ ਇਦਾਂ ਦਾ ਹੈ ਨਹੀਂਗਾ ਕਿ ਬਾਈਕਲ ਬਹੁਤ ਮਹਿੰਗਾ ਵੇਚਦੇ ਸੀਗੇ ਥੋੜੇ ਥੋੜੇ ਪੈਸਿਆਂ ਦੇ ਵੇਚ ਦਿੰਦੇ ਸੀ ਆਪਦਾ ਰੂਟਿੰਮ ਦਾ ਖਰਚਾ ਜਾਂ ਉਦਾਂ ਹੀ ਆ ਕੋਈ ਉਦਾਂ ਕੋਈ ਪੱਟੇ ਟਾਂਜੇ ਹਾਂਜੀ ਉਹ ਅਸੀਂ ਕਲੀਅਰ ਕਰ ਰਹੇ ਆ ਜੀ ਕਿਉਂਕਿ ਹੁਣ ਵੀ ਇਹਨਾਂ ਨੇ ਵੇਚਨੇ ਆ ਅਸੀਂ ਹੁਣ ਵੀ ਜਿੱਥੇ ਵੇਚਨੇ ਆ ਜਾਂ ਪਹਿਲਾਂ ਅਗਰ ਚੋਰੀਆਂ ਸੀ ਉਹ ਕਿੱਥੇ ਆ ਕਿਉਂਕਿ ਕੋਸ਼ਟਾ ਪ੍ਰਾਣੀ ਮਕਦਮੇ ਜਿਹਨਾਂ ਦਾ ਕਲੀਅਰ ਹੋਇਆ ਹੀ ਹੋਇਆ ਜੀ ਬਾਕੀ ਐਸਟੀਵੀਸੀ ਕਲੀਅਰ ਕਰਾਂਗੇ ਵੀ ਇਹਦਾ ਫਾਰਵਰਡ ਲਿੰਕੇਜ ਕੀ ਸੀ ਤੇ ਉਸਤੇ ਬੰਦᱤ ਕਾਰਵਾਈ ਕਰੋ ਸਰ ਜੀ 11 ਮੁੱਛੇ ਤੋਂ ਮਿਲੇ ਇੱਕੋ ਜਵਾਂ ਦੇ ਮਿਲੇ ਕਿ ਲੱਗਦਾ ਨਹੀਂ ਨੀ ਵੱਖ-ਵੱਖ ਜਗ੍ਹਾ ਤੋਂ ਮਿਲੇ ਦੇ ਵੱਖ-ਵੱਖ ਜਗ੍ਹਾ ਵਰਗੋ ਆਹਨ ਕੋਲ ਬੰਦੇ ਨਹੀਂ ਤਾਂ ਕਵਾੜੀਆਂ ਵੀ ਆ ਤੋੜ-ਥੋੜਾ ਸਟਿੱਕੀ ਦੋਨੋਂ ਚੀਜ਼ਾਂ ਹੀ ਹੈਗੀਆਂ ਜੀ ਜਿਹੜੀਆਂ ਕਈ ਵਾਰ ਕੀ ਹੁੰਦਾ ਕਿ ਕਿਸੇ ਬੰਦੇ ਨੂੰ ਲੋਡ ਹੁੰਦੀ ਹੈ ਜੀ ਸਾਡੀ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਹੈ ਕਿ ਜਦੋਂ ਵੀ ਅਸੀਂ ਕੋਈ ਵਹੀਕਲ ਵਗੈਰਾ ਖਰੀਦੇ ਹੈਗੇ ਆ ਉਹਦੇ ਡਾਕੂਮੈਂਟਸ ਬਕਾਇਦਾ ਵਹਿਕਲ ਲੈਣਾ ਵੀ ਉਹ ਵੀ ਆਪਣੇ ਆਪ ਚ ਇੱਕ ਜੁਰਮ ਹੈਗਾ ਤਾਂ ਇਹਨਾਂ ਦੇ ਦੋਨੋਂ ਤਰੀਕੇ ਰਹਿੰਦੇ ਸੀ ਕਈ ਵਾਰ ਇਹ ਕਵਾੜੀਆਂ ਨੂੰ ਵੇਚ ਦਿੰਦੇ ਸੀ ਕਿ ਅਸੀਂ ਉੱਥੇ ਵੀ ਸਾਡੀ ਚੈਕਿੰਗ ਚੱਲਦੀ ਰਹਿੰਦੀ ਹੈ ਤੇ ਇਸ ਤੋਂ ਇਲਾਵਾ ਵੀ ਮੀਡੀਆ ਰਾਹੀਂ ਮੇਰੀ ਪਬਲਿਕ ਨੂੰ ਇੱਕ ਅਪੀਲ ਹੈ ਜੀ ਕਿਉਂਕਿ ਜਿਹੜੇ ਹੁਣ ਪੁਰਾਣੇ ਮੋਟਰਸਾਈਕਲ ਨੇ ਸਪਲੈਂਡਰ ਹੋ ਗਿਆ ਹੋਰ ਹੋ ਗਿਆ ਬਹੁਤ ਜਲਦੀ ਲੋਕ ਖੁੱਲ ਜਾਂਦੇ ਨੇ ਤੇ ਇਹੀ ਹੈ ਸਾਡੀ ਰਿਕਵੈਸਟ ਹੈ ਵੀ ਇੱਕ ਐਡੀਸ਼ਨਲ ਲੋਕ ਹੁੰਦਾ ਕਈ ਵਾਰ ਅਸੀਂ ਦੇਖਦੇ ਆ ਵੀ ਟਾਇਰ ਨੂੰ ਲੋਕ ਲੱਗਿਆ ਹੁੰਦਾ ਤਾਂ ਉਹਦੇ ਨਾਲ ਚੋਰੀ ਹੋਣ ਦੀ ਜਿਹੜੀ ਸੰਭਾਵਨਾ ਹੈਗੀ ਉਹ ਤਾਂ ਪ੍ਰੋਟੈਕਟਿਵ ਅਸਪੈਕਟ ਬਹੁਤ ਵੱਧ ਜਾਂਦਾ ਚੋਰੀ ਹੋਣ ਦੀ ਸੰਭਾਵਨਾ ਘਟ ਜਾਂਦੀ ਹੈ ਤੇ ਇਸ ਤਰੀਕੇ ਦਾ ਕਿ ਲੋਕ ਯੂਟ ਤੇ ਜਿਹੜੀਆਂ ਡੈਜ਼ਿਗਨੇਟਿਡ ਪਾਰਕਿੰਗਸ ਨੇ ਉਥੇ ਜਨਰਲੀ ਮੋਟਰਸਾਈਕਲ ਲਾਇਆ ਜਾਵੇ ਤਾਂ ਜੋ ਜਿਹੜੀ ਚੋਰੀ ਹੁੰਦੀ ਹੈ ਇਹ ਹੈ ਘੱਟ ਤੋਂ ਘੱਟ ਘਟਣਾ ਵਾ ਹੋ ਸਕੇ